ਆਪਾਂ ਉਸ ਧਰਤੀ ਦੇ ਉੱਤੇ ਖੜੇ ਹਾਂ, ਜਿਹੜੀ ਧਰਤੀ ਦੇ ਉੱਤੇ ਰੱਬ ਵਸਦਾ ਹੈ। ਇਹ ਜਗ੍ਹਾ ਦੇ ਉੱਤੇ ਰੱਬ ਵਸਦਾ ਹੈ, ਆਪਾਂ ਨੂੰ ਪਤਾ ਹੈ ਵੀ। ਆਓ ਆਪਾਂ ਜਿਹੜੇ ਮਾਰਗ ਤੇ ਚੱਲੇ ਆ ਉਹਨੂੰ ਪੂਰਾ ਕਰਾਂਗੇ ਵੀ ਇੱਥੋਂ ਨਾ ਸਾਰਿਆਂ ਨੇ ਇੱਕ ਵਾਰੀ ਜਿੱਧਰ ਨੂੰ ਵੀ ਆਪਣੇ ਆਗੂ ਲੈ ਕੇ ਜਾਣਗੇ ਉੱਥੇ ਜਾਣਾ ਹੋਊਗਾ। ਵੱਧੋ ਵੱਧ ਅੱਧਾ ਘੰਟਾ ਆਪਾਂ ਨੂੰ ਵੱਧ ਲੱਗ ਸਕਦਾ ਹੈ। ਆਓ ਮੈਂ ਆਪਦੇ ਸਾਹਮਣੇ ਦੋ ਕੁ ਮਿੰਟਾਂ ਵਾਸਤੇ ਕਹਿੰਦੇ ਵੀ ਕਵਿਤਾ ਧਾਰਮਿਕ ਹੀ ਲਾ ਦੇ। ਮੈਂ ਆਖਿਆ ਮੈਂ ਇਹ ਤਾਂ ਸਾਡੇ ਗੁਰੂਆਂ ਦਾ ਘਰ ਹੈ ਇੱਥੇ, ਕਿਉਂਕਿ ਆਪਣਾ ਬਹੁਤ ਵਧੀਆ ਪਿਆਰ ਹੈ ਇਸ ਸਾਡੀਆਂ ਕਮੇਟੀਆਂ ਨਾਲ। ਤੇ ਆਓ ਮੇਰੇ ਉਹ ਸਰੈਵਰ ਸਤਿਗੁਰੂ ਬਾਜਾਂ ਵਾਲੇ ਪਾਤਸ਼ਾਹ, ਜਿਨ੍ਹਾਂ ਦੀ ਛਤਰ ਛਾਇਆ ਥੱਲੇ ਸਾਡੇ ਮਹਾਨ ਹਸਤੀ ਬਾਬਾ ਅਤਰ ਸਿੰਘ ਪਹੁੰਚੇ ਨੰਦੇੜ ਸਾਹਿਬ। ਉਹ ਧਰਤੀ ਤੋਂ ਬਾਜਾਂ ਵਾਲੇ ਪਾਤਸ਼ਾਹ ਦਾ ਫਰਮਾਨ ਹੋਇਆ ਵੀ ਜਾਓ ਮਾਲਵੇ ਦੀ ਧਰਤੀ ਨੂੰ ਭਾਗ ਲਾਓ, ਤਾਂ ਉਹਨਾਂ ਦਾ ਹੁਕਮ ਮੰਨ ਕੇ ਬਾਬਾ ਅਤਰ ਸਿੰਘ ਜੀ ਇਸ ਧਰਤੀ ਦੇ ਉੱਤੇ ਆ ਕੇ ਆਪਣੇ ਇਲਾਕੇ ਨੂੰ ਤਾਰਿਆ। ਅੱਜ ਸਾਰੀ ਦੁਨੀਆ ਦੇ ਵਿੱਚ ਮਸਤੂਆਣਾ ਸਾਹਿਬ ਮਸ਼ਹੂਰ ਹੈ। ਵੀ ਆਓ ਗੁਰੂ ਪਿਆਰਿਓ, ਇਹ ਲੋਕ ਕੌਣ ਹੈ? ਇਹ ਲੋਕ ਉਹਨਾਂ ਦੇ ਵਾਰਸ ਹੈ ਬਾਜਾਂ ਵਾਲੇ ਪਾਤਸ਼ਾਹ ਬਾਬਾ ਅਤਰ ਸਿੰਘ ਮਸਤੂਆਣਾ ਸਾਹਿਬ, ਹੋਰ ਜਿਹੜੇ ਸਾਡੇ ਰਿਸ਼ੀ ਮੁਨੀ ਸੰਤ ਪੈਗੰਬਰ ਉਹਨਾਂ ਦੇ ਵਾਰਸ ਲੋਕ ਹੈ। ਪਰ ਇਹਨਾਂ ਦੇ ਨਾਲ ਜਿਹੜਾ ਧੱਕਾ ਹੈ ਉਹ ਸਰਕਾਰਾਂ ਹਰ ਵੇਲੇ ਕਰਦੀਆਂ ਰਹਿੰਦੀਆਂ ਨੇ। ਆਓ ਮੈਂ ਆਪਦੇ ਸਾਹਮਣੇ ਕਹਿਣ ਜਾ ਰਿਹਾ, ਪਿਆਰ ਨਾਲ ਸੁਣੋ ਜੀ। ਨਹੀਂ ਤੂੰ ਹੋਸ਼ ਵਿੱਚ ਆ ਜਾ, ਸਮੇਂ ਦੀ ਇਸ ਰਿਕਾਰੇ ਆ, ਜਦੋਂ ਜਾਗ ਪੈਂਦੇ ਲੋਕ ਨੀ ਦਿਖਾਉਂਦੇ ਦਿਨੇ ਤਾਰੇ। ਨਹੀਂ ਤੂੰ ਹੋਸ਼ ਵਿੱਚ ਆ ਜਾ, ਸਮੇਂ ਦੀ ਇਸ ਰਿਕਾਰੇ, ਜਦੋਂ ਜਾਗ ਪੈਂਦੇ ਲੋਕ ਨੀ ਦਿਖਾਉਂਦੇ ਦਿਨੇ ਤਾਰੇ। ਇਹ ਤਾਂ ਉਦੋਂ ਵੀ ਨੀ ਝੁਕੇ, ਇਹ ਲੋਕ ਉਦੋਂ ਵੀ ਨੀ ਝੁਕੇ ਜਦੋਂ ਨੀਹਾਂ 'ਚ ਖੜਾਏ। ਕਦੇ ਡੋਲੇ ਨਹੀਂ ਪੰਜਾਬੀ ਬੰਦ ਬੰਦ ਕਟਵਾਏ, ਕਦੇ ਡੋਲੇ ਨਹੀਂ ਪੰਜਾਬੀ ਬੰਦ ਬੰਦ ਕਟਵਾਏ। ਇੱਕ ਪਾਸੇ ਕੱਲਾ ਗੁਰੂ, ਦੂਜੇ ਪਾਸੇ ਬਾਈ ਰਾਜੇ। ਇੱਕ ਪਾਸੇ ਕੱਲਾ ਗੁਰੂ, ਦੂਜੇ ਪਾਸੇ ਬਾਈ ਰਾਜੇ। ਕਿਲਾ ਖਾਲੀ ਕਰਵਾਇਆ ਕਰ ਕਰ ਝੂਠੇ ਵਾਅਦੇ, ਕਿਲਾ ਖਾਲੀ ਕਰਵਾਇਆ ਕਰ ਕਰ ਝੂਠੇ ਵਾਅਦੇ। ਗੋਰੇ ਤੋਬਾ ਤੋਬਾ ਕਹਿੰਦੇ ਅਸੀਂ ਗੌੜ ਨੇ ਬਚਾਏ। ਕਦੇ ਡੋਲੇ ਨਹੀਂ ਪੰਜਾਬੀ ਬੰਦ ਬੰਦ ਕਟਵਾਏ, ਕਦੇ ਡੋਲੇ ਨਹੀਂ ਪੰਜਾਬੀ ਬੰਦ ਬੰਦ ਕਟਵਾਏ।
ਸਾਡੇ ਪ੍ਰਧਾਨ ਜੀ ਲੌਂਗੋਵਾਲ ਸਾਹਿਬ, ਜਿਨ੍ਹਾਂ ਦੀ ਮਹਾਨ ਸੇਵਾ ਦੇ ਵਿੱਚ ਹਿੱਸਾ ਹੈ ਇਸ ਧਰਤੀ ਦੇ ਉੱਤੇ, ਜਿਨ੍ਹਾਂ ਨੇ ਮਾਣ ਕੀਤਾ ਸੌ ਰੁਪਏ, ਮੈਂ ਧੰਨਵਾਦ ਕਰਦਾ। ਆਓ ਜਿਹੜੀ ਅਗਲੀ ਲਾਈਨ ਆਪਣੇ ਸਾਹਮਣੇ ਤਿਆਰ ਹੈ ਵੀ ਸਾਰੇ ਸੰਗਤ ਦੇ ਚਰਨਾਂ 'ਚ ਬੇਨਤੀ ਹੈ ਵੀ ਬਾਹਰ ਪ੍ਰਸਾਦਾ ਛਕ ਕੇ ਬਾਹਰ ਆਓ।
ਪੀ ਲਈ ਕਹਿੰਦਾ ਜਾ।
ਹੋ ਮੀਰ ਮੰਨੂ ਨੇ ਤਾਂ ਸਾਡੇ ਤੇ ਜ਼ੁਲਮ ਬੜੇ ਕੀਤੇ, ਮੀਰ ਮੰਨੂ ਨੇ ਤਾਂ ਸਾਡੇ ਤੇ ਜ਼ੁਲਮ ਬੜੇ ਕੀਤੇ, ਬੱਚੇ ਟੋਟੇ ਕਰਵਾਏ ਪਿਆਲੇ ਸਬਰਾਂ ਦੇ ਪੀਤੇ, ਬੱਚੇ ਟੋਟੇ ਕਰਵਾਏ ਪਿਆਲੇ ਸਬਰਾਂ ਦੇ ਪੀਤੇ। ਧੰਨ ਧੰਨ ਉਹ ਮਾਵਾਂ, ਧੰਨ ਧੰਨ ਉਹ ਮਾਵਾਂ, ਹਾਰ ਗਲਾਂ 'ਚ ਪਵਾਏ, ਕਾਹਦੇ ਡੋਲੇ ਨਹੀਂ ਪੰਜਾਬੀ ਬੰਦ ਬੰਦ ਕਟਵਾਏ, ਕਾਹਦੇ ਡੋਲੇ ਨਹੀਂ ਪੰਜਾਬੀ ਬੰਦ ਬੰਦ ਕਟਵਾਏ। ਆ ਕੇ ਭਗਤ ਸਰਾਭਿਆਂ ਨੇ ਲੋਕਾਂ ਨੂੰ ਜਗਾਇਆ, ਉਹ ਵੀ ਮੰਗਦੇ ਸੀ ਹੱਕ, ਬੰਬ ਅਸੈਂਬਲੀ ਚਲਾਇਆ। ਓਏ ਆ ਕੇ ਭਗਤ ਸਰਾਭਿਆਂ ਨੇ ਲੋਕਾਂ ਨੂੰ ਜਗਾਇਆ, ਉਹ ਵੀ ਮੰਗਦੇ ਸੀ ਹੱਕ, ਬੰਬ ਅਸੈਂਬਲੀ ਚਲਾਇਆ। ਗੋਰੇ ਤੋਬਾ ਤੋਬਾ ਕਹਿੰਦੇ ਅਸੀਂ ਗੌੜ ਨੇ ਬਚਾਏ, ਕਾਹਦੇ ਡੋਲੇ ਨਹੀਂ ਪੰਜਾਬੀ ਬੰਦ ਬੰਦ ਕਟਵਾਏ, ਕਾਹਦੇ ਡੋਲੇ ਨਹੀਂ ਪੰਜਾਬੀ ਬੰਦ ਬੰਦ ਕਟਵਾਏ। ਅੱਜ ਰੰਗਲੇ ਪੰਜਾਬ ਦਾ ਨਾ ਉਹੀ ਹਾਲ ਹੋਵੇ, ਇੱਥੇ ਕਿਰਤੀ ਕਿਸਾਨ ਮਜ਼ਦੂਰ ਬੈਠਾ ਰੋਵੇ। ਬਹੁਤ ਹੀ ਧੰਨਵਾਦ। ਅੱਜ ਕਿਰਤੀ ਕਿਸਾਨ ਮਜ਼ਦੂਰ ਬੈਠਾ ਰੋਵੇ, ਮੇਰੇ ਰੰਗਲੇ ਪੰਜਾਬ ਦਾ ਨਾ ਉਹੀ ਹਾਲ ਹੋਵੇ। ਤੁਸੀਂ ਤਿਆਰ ਰਹੋ ਲੋਕੋ, ਤੁਸੀਂ ਤਿਆਰ ਰਹੋ ਲੋਕੋ, ਬਿਆਨ ਪ੍ਰਧਾਨਾਂ ਨੇ ਸੁਣਾਏ, ਕਾਹਦੇ ਡੋਲੇ ਨਹੀਂ ਪੰਜਾਬੀ ਬੰਦ ਬੰਦ ਕਟਵਾਏ। ਮਿੱਠੂ ਕਿਲੇ ਦੀ ਕਲਮ ਸੁੱਤੇ ਲੋਕਾਂ ਨੂੰ ਜਗਾਉਂਦੀ, ਓਏ ਸਾਨੂੰ ਖਾ ਗਏ ਲਟੇਰੇ ਨਾ ਸਮਝ ਕੋਈ ਆਉਂਦੀ, ਨਹੀਂ ਸਾਨੂੰ ਖਾ ਗਏ ਲਟੇਰੇ ਨਾ ਸਮਝ ਕੋਈ ਆਉਂਦੀ। ਤੁਸੀਂ ਖਿਆਲ ਕਰਿਓ ਲੋਕੋ, ਮੈਂ ਬਿਆਨ ਸੱਚ ਦੇ ਸੁਣਾਏ, ਕਾਹਦੇ ਡੋਲੇ ਨੇ ਪੰਜਾਬੀ ਬੰਦ ਬੰਦ ਕਟਵਾਏ, ਕਾਹਦੇ ਡੋਲੇ ਨਹੀਂ ਪੰਜਾਬੀ ਬੰਦ ਬੰਦ ਕਟਵਾਏ, ਕਦੇ ਡੋਲੇ ਨਹੀਂ ਪੰਜਾਬੀ ਕਿਉਂਕਿ।